ਓਮ ਸ਼ਾਂਤੀ।
ਓਮ ਸ਼ਾਂਤੀ।
ਪ੍ਰਜਾਪਿਤਾ ਬ੍ਰਹਮਾ ਕੁਮਾਰੀ ਈਸ਼ਵਰੀਯ ਵਿਸ਼ਵ ਵਿਦਿਆਲਿਆ ਦੁਆਰਾ ਜੋ ਕਿ ਹਰਿਆਲੀ ਦਾ, ਚਾਰੋਂ ਤਰਫ ਪੇੜ ਪੌਦੇ ਸਕੂਲਾਂ ਕਾਲਜਾਂ 'ਚ ਲਗਾਉਣ ਦਾ ਉਪਰਾਲਾ ਚੱਕਿਆ ਗਿਆ ਹੈ ਤੇ ਅੱਜ ਅਸੀਂ New Age Public Senior Secondary School Rakhala ਦੇ ਵਿੱਚ ਪਹੁੰਚੇ ਹਾਂ, ਜਿੱਥੇ ਅਸੀਂ ਬੱਚਿਆਂ ਨੂੰ ਇਹ ਗੱਲ ਸਮਝਾਈ ਕਿ ਪਿਆਰੇ ਬੱਚੋ, ਜਿਹੜੀ ਇਹ ਪ੍ਰਕਿਰਤੀ ਹੈ, ਇਹ ਸਾਡੇ ਜੀਵਨ ਦਾ ਜੀਏ ਦਾਨ ਹੈ। ਅੱਜ ਸਾਡੀ ਸਾਇੰਸ ਨੇ ਭਲੇ ਹੀ ਇਸ ਪ੍ਰਕਿਰਤੀ ਦੀ ਨਕਲ ਕਰਕੇ ਸਾਡੇ ਸਾਹਮਣੇ ਨਕਲੀ ਫਲ, ਫੁੱਲ, ਪੇੜ ਪੌਦੇ ਬਣਾਤੇ, ਪਰ ਇਹਨਾਂ ਪੇੜ ਪੌਦਿਆਂ ਨੂੰ, ਫਲਾਂ ਨੂੰ ਨਾ ਤਾਂ ਅਸੀਂ ਖਾ ਸਕਦੇ ਹਾਂ ਤੇ ਨਾ ਹੀ ਆਪਾਂ ਇਹਨਾਂ ਤੋਂ ਖੁਸ਼ਬੂ ਲੈ ਸਕਦੇ ਹਾਂ ਤੇ ਨਾ ਹੀ ਇਹਨਾਂ ਤੋਂ ਆਪਾਂ ਕੋਈ ਛਾਇਆ ਲੈ ਸਕਦੇ ਹਾਂ। ਇਸ ਕਰਕੇ ਜਿਹੜੀ ਇਹ ਪਰਮਾਤਮਾ ਦੀ ਬਣਾਈ ਹੋਈ ਪ੍ਰਕਿਰਤੀ ਹੈ, ਇਸ ਨੂੰ ਅੱਜ ਤੱਕ ਨਾ ਤਾਂ ਕੋਈ ਕਾਪੀ ਕਰ ਸਕਿਆ ਤੇ ਨਾ ਹੀ ਕੋਈ ਕਰ ਸਕਦਾ ਹੈ। ਇਹ ਪ੍ਰਕਿਰਤੀ ਤਾਂ ਖੁਦ ਹੀ ਇੱਕ ਪਰਮਾਤਮਾ ਦਾ ਰੂਪ ਹੈ, ਜਿਹਨੂੰ ਕਹਿੰਦੇ ਆ ਨੇਚਰ is God. ਤਾਂ ਇਸ ਕਰਕੇ ਪਿਆਰੇ ਬੱਚੋ, ਆਪਾਂ ਨੇ ਇਸ ਪ੍ਰਕਿਰਤੀ ਦੀ, ਆਪਣੀ ਮਾਂ ਦੀ ਰਕਸ਼ਾ ਕਰਨੀ ਹੈ। ਮਾਂ ਦੀ ਰਕਸ਼ਾ ਕਰਾਂਗੇ ਤਾਂ ਸਾਡਾ ਵੀ ਜੀਏ ਦਾਨ ਹੈ। ਓਮ ਸ਼ਾਂਤੀ।
The students and respected teachers, ਸਾਨੂੰ ਆਪਣੇ ਬਰਥਡੇ 'ਤੇ ਹਰ ਸਾਲ ਇੱਕ ਨਾ ਇੱਕ ਵ੍ਰਿਸ਼ ਲਾਉਣਾ ਚਾਹੀਦਾ ਹੈ, ਜਿਸ ਨਾਲ ਸਾਨੂੰ ਆਕਸੀਜਨ ਅਤੇ ਹੋਰ ਕੁਛ ਕੁਛ ਬਹੁਤ ਸਾਰੀਆਂ ਚੀਜ਼ਾਂ ਮਿਲਦੀਆਂ ਹਨ। ਸਾਨੂੰ ਉਹਨਾਂ ਨੂੰ ਕਦੇ ਵੀ ਨੁਕਸਾਨ ਨਹੀਂ ਪਹੁੰਚਾਉਣਾ ਚਾਹੀਦਾ।
ਸਾਰਿਆਂ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਆਪਾਂ ਨੂੰ ਇਹ ਸਿੱਖਿਆ ਦੇਣ ਵਾਸਤੇ ਆਏ ਆ। ਸੋ ਆਪਾਂ ਇਹਨਾਂ ਗੱਲਾਂ ਨੂੰ ਇੱਥੇ ਹੀ ਛੱਡ ਕੇ ਨਹੀਂ ਜਾਣਾਗਾ, ਆਪਾਂ ਨਾਲ ਰੱਖਣਾਗਾ ਤੇ ਜੋ ਵੀ ਗੱਲਾਂ ਇਹਨਾਂ ਨੇ ਆਪਾਂ ਨੂੰ ਸਿਖਾਈਆਂ ਨੇ, ਉਹਨਾਂ ਨੂੰ ਫੋਲੋ ਕਰਨਾਗਾ। ਇਸ ਲਈ ਸਾਰਿਆਂ ਨੇ ਇੱਕ ਇੱਕ ਜਿਹੜਾ ਟਰੀ ਹੈਗਾ ਉਹ ਲਗਾਉਣਾਗਾ ਤੇ ਉਹਨਾਂ ਦੀ ਬਾਅਦ 'ਚ ਸਾਂਭ ਸੰਭਾਲ ਵੀ ਕਰਨੀ ਹੈ।